ਇਹ ਬੇਰ ਬਾਬਾ ਬੁੱਢਾ ਸਾਹਿਬ ਹੈ।
ਬੇਰ ਬਾਬਾ ਬੁੱਢਾ ਸਾਹਿਬ?
ਹਾਂ, ਇਹ ਉਹੀ ਬੇਰੀ ਦਾ ਦਰਖਤ ਹੈ ਜਿਸ ਦੇ ਹੇਠਾਂ ਬੈਠ ਕੇ ਬਾਬਾ ਬੁੱਢਾ ਜੀ ਸੇਵਾ ਕਰਵਾਉਂਦੇ ਸਨ।
ਬਾਬਾ ਬੁੱਢਾ ਜੀ ਕੌਣ ਸਨ?
<laughs> ਬਾਬਾ ਬੁੱਢਾ ਜੀ ਦਰਬਾਰ ਸਾਹਿਬ ਦੇ ਪਹਿਲੇ ਗ੍ਰੰਥੀ ਸਨ। ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਦਰਬਾਰ ਸਾਹਿਬ ਵਿੱਚ ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਸੀ, ਤਾਂ ਬਾਬਾ ਬੁੱਢਾ ਜੀ ਨੇ ਹੀ ਮੁਖਵਾਕ ਪੜ੍ਹ ਕੇ ਸੁਣਾਇਆ ਸੀ।
ਹੁਕਮਨਾਮਾ?
ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਹੁਕਮਨਾਮਾ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਬਾਬਾ ਜੀ ਕਿਹੜੀ ਸੇਵਾ ਕਰਦੇ ਸਨ?
ਬਾਬਾ ਜੀ ਸਰੋਵਰ ਦੀ ਪੁਟਾਈ, ਕਿਨਾਰਿਆਂ ਨੂੰ ਪੱਕਾ ਕਰਨਾ, ਦਰਬਾਰ ਸਾਹਿਬ ਦੀ ਇਮਾਰਤ ਬਣਾਉਣਾ, ਸਰੋਵਰ ਨੂੰ ਪੱਕਾ ਕਰਾਉਣਾ, ਆਈ ਹੋਈ ਸੰਗਤ ਦੀ ਜ਼ਰੂਰਤ ਮੁਤਾਬਿਕ ਪ੍ਰਬੰਧ ਕਰਨੇ ਅਤੇ ਹੋਰ ਬਹੁਤ ਸਾਰੇ ਕਾਰਜ ਦੇਖਦੇ ਸਨ। ਬੀੜ ਬਾਬਾ ਬੁੱਢਾ ਸਾਹਿਬ ਦਾ ਸਾਰਾ ਕੰਮਕਾਜ ਵੀ ਉਹਨਾਂ ਦੇ ਹੀ ਜ਼ਿੰਮੇ ਸੀ।
ਬੀੜ ਬੁੱਢਾ ਸਾਹਿਬ ਕਿੱਥੇ ਹੈ? ਉੱਥੇ ਬਾਬਾ ਜੀ ਕੀ ਕਰਦੇ ਸਨ?
ਬਾਬਾ ਬੁੱਢਾ ਜੀ ਬੀੜ ਸਾਹਿਬ ਦੇ ਇਲਾਕੇ ਵਿੱਚ ਸਿੱਖੀ ਪ੍ਰਚਾਰ ਦੇ ਨਾਲ-ਨਾਲ ਗੁਰੂ ਘਰ ਦੀ ਜ਼ਮੀਨ, ਖੇਤੀਬਾੜੀ ਅਤੇ ਪਸ਼ੂਆਂ ਦੀ ਦੇਖਭਾਲ ਕਰਵਾਉਂਦੇ ਸੀ।
ਬਾਬਾ ਜੀ ਪ੍ਰਚਾਰ ਵੀ ਕਰਦੇ ਸਨ ਤੇ ਖੇਤੀਬਾੜੀ ਵੀ?
ਹਾਂ, ਗੁਰੂ ਨਾਨਕ ਦਾ ਸੱਚਾ ਸਿੱਖ ਗੁਰਬਾਣੀ ਵੀ ਪੜ੍ਹਦਾ ਹੈ ਤੇ ਕਿਰਤ ਵੀ ਕਰਦਾ ਹੈ। ਬਾਬਾ ਬੁੱਢਾ ਜੀ ਵਿੱਚ ਤਾਂ ਇੱਕ ਹੋਰ ਵੀ ਬੜਾ ਕਮਾਲ ਦਾ ਗੁਣ ਸੀ।
ਉਹ ਕੀ?
ਬਾਬਾ ਜੀ ਨੂੰ ਸ਼ਸਤਰ ਵਿੱਦਿਆ ਵੀ ਆਉਂਦੀ ਸੀ। ਤਲਵਾਰ ਚਲਾਉਣ ਵਿੱਚ ਬੜੇ ਮਾਹਰ ਸਨ।
ਛੇਵੇਂ ਗੁਰੂ ਜੀ ਨੇ ਵੀ ਦੋ ਤਲਵਾਰਾਂ ਪਹਿਨੀਆਂ ਸਨ, ਹੈ ਨਾ?
ਹਾਂਜੀ, ਬਿਲਕੁਲ। ਪਰ ਤੈਨੂੰ ਪਤਾ ਹੈ, ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤਲਵਾਰ ਚਲਾਉਣਾ ਸਿਖਾਉਣ ਵਾਲੇ ਉਸਤਾਦ ਕੌਣ ਸਨ?
ਨਹੀਂ ਪਤਾ। ਕੌਣ ਸਨ?
ਬਾਬਾ ਬੁੱਢਾ ਜੀ।
Wow, he has a great personality. ਫਿਰ ਤਾਂ ਬਾਬਾ ਬੁੱਢਾ ਜੀ ਨੇ ਦੋ ਗੁਰੂ ਜੀ ਦੇ ਦਰਸ਼ਨ ਕਰ ਲਏ, ਹੈ ਨਾ?
ਦੋ ਨਹੀਂ, ਬਾਬਾ ਬੁੱਢਾ ਜੀ ਨੇ ਛੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਸਨ।
ਛੇ ਗੁਰੂ ਜੀ ਦੇ ਦਰਸ਼ਨ? ਉਹ ਕਿਵੇਂ?
ਬਾਬਾ ਬੁੱਢਾ ਜੀ ਦਸ ਸਾਲ ਦੀ ਉਮਰ ਵਿੱਚ ਹੀ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਬਣ ਗਏ ਸਨ। ਬਾਲਕ ਬੁੱਢਾ ਜੀ ਨੇ ਗੁਰੂ ਜੀ ਨੂੰ ਆਖਿਆ ਸੀ ਕਿ ਮੇਰੇ ਅੰਦਰੋਂ ਮੌਤ ਦਾ ਡਰ ਦੂਰ ਕਰ ਦਿਓ।
ਉਹ ਕਿਉਂ?
ਇਹੀ ਤਾਂ ਗੁਰੂ ਨਾਨਕ ਦੇਵ ਜੀ ਨੇ ਵੀ ਪੁੱਛਿਆ ਸੀ ਕਿ ਤੈਨੂੰ ਇੰਨੀ ਛੋਟੀ ਉਮਰ ਵਿੱਚ ਇਹ ਖਿਆਲ ਕਿੱਥੋਂ ਆਇਆ?
ਫਿਰ ਬਾਬਾ ਬੁੱਢਾ ਜੀ ਨੇ ਕੀ ਉੱਤਰ ਦਿੱਤਾ ਸੀ?
ਬਾਲਕ ਬੂੜਾ ਜੀ ਨੇ ਕਿਹਾ, ਗੁਰੂ ਜੀ, ਸਾਡੇ ਪਿੰਡ ਕੁਝ ਸਮਾਂ ਪਹਿਲਾਂ ਪਠਾਨਾਂ ਨੇ ਹਮਲਾ ਕਰਕੇ ਬੜੀ ਲੁੱਟਮਾਰ ਕੀਤੀ ਸੀ। ਆਪਣੇ ਘੋੜਿਆਂ ਵਾਸਤੇ ਉਹਨਾਂ ਨੇ ਸਾਡੇ ਖੇਤ ਵਿੱਚੋਂ ਪੱਠੇ ਵੱਢ ਲਏ। ਪੱਠੇ ਸਮਝਦਾ ਹੈ ਨਾ?
ਹਾਂ, ਉਹੀ ਜੋ ਮੱਝਾਂ ਤੇ ਗਾਵਾਂ ਖਾਂਦੀਆਂ ਹਨ।
ਹਾਂ ਹਾਂ, ਉਹੀ। ਬਾਬਾ ਜੀ ਕਹਿੰਦੇ ਕਿ ਪਠਾਨਾਂ ਨੇ ਜੋ ਛੋਟੇ-ਛੋਟੇ ਪੌਦੇ ਸੀ ਉਹ ਵੀ ਵੱਢ ਲਏ।
ਫਿਰ?
ਕਹਿੰਦੇ ਇਹ ਦੇਖ ਕੇ ਮੇਰੇ ਮਨ ਨੂੰ ਗਿਆਨ ਹੋਇਆ ਕਿ ਮੌਤ ਵੀ ਕਿਸੇ ਦੀ ਉਮਰ ਨਹੀਂ ਦੇਖਦੀ, ਉਹ ਤਾਂ ਕਦੇ ਵੀ ਆ ਸਕਦੀ ਹੈ।
ਫਿਰ ਗੁਰੂ ਜੀ ਨੇ ਕੀ ਆਖਿਆ?
ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ, ਤੂੰ ਤਾਂ ਸੱਚਮੁੱਚ ਬੁੱਢਾ ਹੈ ਜੋ ਇੰਨੀਆਂ ਡੂੰਘੀਆਂ ਗੱਲਾਂ ਕਰਦਾ ਹੈ।
ਹਮ ਫਿਰ ਗੁਰੂ ਜੀ ਨੇ ਉਹਨਾਂ ਦਾ ਡਰ ਕਿਵੇਂ ਦੂਰ ਕੀਤਾ?
ਗੁਰੂ ਜੀ ਨੇ ਕਿਹਾ, ਸੁਣਿਆ ਪੋਏ ਨ ਸਕੈ ਕਾਲ।
ਇਸ ਦਾ ਕੀ ਅਰਥ ਹੈ?
ਇਸ ਦਾ ਅਰਥ ਹੈ ਵਾਹਿਗੁਰੂ ਜੀ ਦੇ ਨਾਮ ਨੂੰ ਸੁਣਨ ਨਾਲ ਮੌਤ ਦਾ ਡਰ ਮੁੱਕ ਜਾਂਦਾ ਹੈ।
ਫਿਰ ਬਾਬਾ ਜੀ ਨੇ ਵਾਹਿਗੁਰੂ ਜੀ ਦਾ ਨਾਮ ਸੁਣਿਆ ਤੇ ਉਹ ਬਣ ਗਏ ਨਿਰਭਉ। ਯੇ!
ਜੋ ਵੀ ਵਾਹਿਗੁਰੂ ਨੂੰ ਸਦਾ ਯਾਦ ਕਰਦਾ ਹੈ, ਉਸ ਦੇ ਸਾਰੇ ਡਰ ਖਤਮ ਹੋ ਜਾਂਦੇ ਨੇ।
ਮੈਂ ਵੀ ਦਾਦੀ ਜੀ ਨਾਲ ਸੋਹਿਲਾ ਬਾਣੀ ਦਾ ਪਾਠ ਕਰਕੇ ਸੌਂਦਾ ਹਾਂ। ਮੈਂ ਵੀ ਕਦੀ ਨਹੀਂ ਡਰਦਾ।
ਸ਼ਾਬਾਸ਼, ਫੇਰ ਤਾਂ ਤੂੰ ਬਹਾਦਰ ਬੱਚਾ ਬਣ ਗਿਆ।
ਅੱਛਾ, ਫਿਰ ਬਾਬਾ ਬੁੱਢਾ ਜੀ ਨੇ ਕੀ ਕੀਤਾ?
ਫੇਰ ਬਾਬਾ ਜੀ ਗੁਰੂ ਨਾਨਕ ਸਾਹਿਬ ਜੀ ਕੋਲ ਕਰਤਾਰਪੁਰ ਆ ਕੇ ਸੇਵਾ ਕਰਨ ਲੱਗੇ ਤੇ ਉੱਥੇ ਹੀ ਰਹਿ ਗਏ। ਜਦ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਜੋਤ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਸੌਂਪੀ ਤਾਂ ਗੁਰਗੱਦੀ ਤੇ ਸੁਭਾਇਮਾਨ ਕਰਨ ਦੀ ਮਰਿਆਦਾ ਬਾਬਾ ਬੁੱਢਾ ਜੀ ਨੇ ਹੀ ਨਿਭਾਈ ਸੀ।
ਵਾਓ! ਫਿਰ ਤੀਜੇ ਗੁਰੂ ਜੀ ਨੂੰ ਵੀ?
ਹਾਂਜੀ, ਤੀਜੇ, ਚੌਥੇ, ਪੰਜਵੇਂ ਤੇ ਛੇਵੇਂ ਗੁਰੂ ਜੀ ਨੂੰ ਗੁਰਗੱਦੀ ਤੇ ਬਿਰਾਜਮਾਨ ਕਰਨ ਦੀ ਰਸਮ ਬਾਬਾ ਬੁੱਢਾ ਜੀ ਹੀ ਨਿਭਾਉਂਦੇ ਰਹੇ ਸਨ।
ਬਾਬਾ ਬੁੱਢਾ ਜੀ ਦੀ ਕਿੰਨੀ ਉਮਰ ਸੀ?
ਬਾਬਾ ਬੁੱਢਾ ਜੀ ਦੀ ਉਮਰ ਇੱਕ ਸੌ ਪੱਚੀ ਸਾਲ ਦੀ ਸੀ।
Amazing! one hundred twenty-five!
ਹਮ Baba ji ਦੀ ਚੰਗੀ ਸਿਹਤ ਦਾ ਰਾਜ਼ ਅੰਮ੍ਰਿਤ ਵੇਲੇ ਉੱਠਣਾ ਸੀ। ਥੋੜਾ ਖਾਣਾ, ਥੋੜਾ ਸੌਣਾ ਤੇ ਸਖਤ ਮਿਹਨਤ ਕਰਨੀ, ਇਹ ਉਹਨਾਂ ਦਾ ਸੁਭਾਅ ਸੀ।
ਬਾਬਾ ਬੁੱਢਾ ਜੀ ਬੜੇ ਮਹਾਨ ਸਨ। ਕਿੰਨੀ ਸੇਵਾ ਕਰਦੇ ਸਨ। ਉਹ ਥੱਕਦੇ ਨਹੀਂ ਸਨ?
ਚੰਗੇ ਤੇ ਨੇਕ ਕੰਮ ਕਰਦਿਆਂ ਵਾਹਿਗੁਰੂ ਨੂੰ ਯਾਦ ਰੱਖਣ ਵਾਲੇ ਗੁਰਮੁਖ ਕਦੀ ਵੀ ਅੱਕਦੇ ਜਾਂ ਥੱਕਦੇ ਨਹੀਂ।
ਮੈਂ ਵੀ ਚੰਗੇ ਕੰਮ ਕਰਾਂਗਾ ਤੇ ਵਾਹਿਗੁਰੂ ਨੂੰ ਯਾਦ ਰੱਖਾਂਗਾ।